ਪਾਕਿਸਤਾਨ ਦਾ ਨਕਸ਼ਾ ਪੂਰੀ ਦੁਨੀਆ ਤੋਂ ਮਿਟ ਜਾਵੇਗਾ। ਉਸ ਤੋਂ ਬਾਅਦ ਦਿੱਲੀ ਦੇ ਤਖਤ ਤੇ ਬੈਠੇਗਾ ਖਾਲਸਾ, ਮਤਲਬ ਖਾਲਸਾ ਰਾਜ ਆਵੇਗਾ। ਇਹ ਸਾਰੀਆਂ ਗੱਲਾਂ 100 sakhi ਦੇ ਵਿੱਚ ਲਿਖੀਆਂ ਹੋਈਆਂ ਹਨ। ਇਸ ਦੇ ਬਾਰੇ ਅੱਜ ਆਪਾਂ ਡਿਟੇਲ 'ਚ ਗੱਲ ਕਰਾਂਗੇ ਕਿ ਕਿਹੜੀਆਂ-ਕਿਹੜੀਆਂ ਕਹਾਣੀਆਂ ਸੱਚ ਹੋ ਗਈਆਂ ਤੇ ਕਿਹੜੀਆਂ-ਕਿਹੜੀਆਂ ਕਹਾਣੀਆਂ ਸੱਚ ਹੋਣ ਵਾਲੀਆਂ ਨੇ। ਸੁਖਬੀਰ ਬਾਦਲ ਦੇ ਰਾਜ ਬਾਰੇ ਵੀ ਉਹਦੇ ਵਿੱਚ ਲਿਖਿਆ ਹੋਇਆ ਸੀ, ਤੁਹਾਨੂੰ ਉਹਦੇ ਬਾਰੇ ਵੀ ਡਿਟੇਲ ਦੇ ਵਿੱਚ ਦੱਸਾਂਗੇ। ਜੇ ਤੁਸੀਂ ਸਾਡੇ ਪੇਜ ਤੇ ਪਹਿਲੀ ਵਾਰ ਆਏ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ। ਅਗਰ ਤੁਸੀਂ ਇਹ ਵਾਲੀ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਿਓ ਨਾ। ਸ਼ੁਰੂ ਕਰ ਦਿਆਂਗੇ। ਅੰਗਰੇਜ਼ਾਂ ਨੂੰ ਜਦੋਂ ਇਹ 100 sakhi ਬਾਰੇ ਪਤਾ ਲੱਗਦਾਗਾ ਤਾਂ ਉਹ ਇਹਨੂੰ ਬੈਨ ਕਰ ਦਿੰਦੇ ਨੇ ਟੋਟਲੀ। ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ, ਉਦੋਂ ਟੋਟਲੀ ਬੈਨ ਕਰ ਦਿੰਦੇ ਨੇ ਇਹਨੂੰ, ਬੁੱਕ ਨੂੰ। ਕਹਿੰਦੇ ਨੇ ਕਿ ਗੈਰ ਕਾਨੂੰਨੀ ਆ। ਇਹਦੀਆਂ ਜਿੰਨੀਆਂ ਵੀ ਪੋਥੀਆਂ ਸੀ, ਮਤਲਬ ਜਿੰਨੀਆਂ ਵੀ ਕਾਪੀਜ਼ ਸੀਗੀਆਂ, ਉਹ ਸਾਰੀਆਂ ਚੱਕ ਲੈਂਦੇ ਨੇ ਤੇ ਉਹਨੂੰ ਇੰਗਲਿਸ਼ ਦੇ ਵਿੱਚ ਉਹਦਾ ਅਨੁਵਾਦ ਕਰਦੇ ਨੇਗੇ, ਟਰਾਂਸਲੇਟ ਕਰਦੇ ਨੇਗੇ ਤੇ ਪਤਾ ਕਰਦੇ ਨੇ ਅਸਲ ਦੇ ਵਿੱਚ ਇਹ 'ਚ ਲਿਖਿਆ ਕੀ ਹੋਇਆ। ਬਟ ਫਿਰ ਵੀ ਕੁਝ ਇਹੋ ਜਿਹੀਆਂ ਜਗ੍ਹਾ ਹੁੰਦੀਆਂ ਨੇ ਜਿਨ੍ਹਾਂ ਦੇ ਉੱਤੇ ਅੰਗਰੇਜ਼ ਨਹੀਂ ਪਹੁੰਚ ਪਾਏ ਤੇ ਉੱਥੇ ਉਹ ਪੋਥੀਆਂ ਐਵੇਂ ਹੀ ਪਈਆਂ ਰਹੀਆਂ ਤੇ ਉਸ ਤੋਂ ਬਾਅਦ ਉਹ ਸਿੱਖਾਂ ਨੇ ਹੌਲੀ ਹੌਲੀ ਗਾਹਾਂ ਜਾ ਕੇ ਪ੍ਰਚਲਿਤ ਕੀਤੀਆਂ। ਉਵੇਂ ਉਵੇਂ ਜਿਹੜਾ ਕੋਈ ਬੰਦਾ 100 sakhi ਪੜ੍ਹਦਾ ਗਾ ਤਾਂ ਉਹਦੇ ਦਿਮਾਗ ਦੇ ਵਿੱਚ ਇੱਕੋ ਗੱਲ ਆਉਂਦੀ ਹੈ ਕਿ ਬਹੁਤ ਸਾਰੀ ਗੱਲਾਂ ਤਾਂ ਯਾਰ ਇਹਦੇ ਵਿੱਚੋਂ ਸੱਚ ਹੀ ਹੋ ਚੁੱਕੀਆਂ ਹਨ ਤੇ ਜਿਹੜਾ ਚੱਲ ਰਿਹਾ ਮਾਹੌਲ ਦੇ ਹਿਸਾਬ ਦੇ ਨਾਲ ਉਹ ਚੀਜ਼ਾਂ ਵੀ ਸੱਚ ਹੁੰਦੀਆਂ ਦਿਖ ਰਹੀਆਂ ਨੇ ਜੋ ਆਉਣ ਵਾਲੇ ਟਾਈਮ ਦੇ ਵਿੱਚ ਹੋਣੀ। 100 sakhi ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਬਾਰੇ ਵੀ ਲਿਖਿਆ ਹੋਇਆ ਹੈ। ਉਸ ਤੋਂ ਬਾਅਦ ਲਿਖਿਆ ਹੋਇਆ ਕਿ ਅੰਗਰੇਜ਼ਾਂ ਦਾ ਰਾਜ ਆਵੇਗਾ, ਅੰਗਰੇਜ਼ਾਂ ਦੇ ਰਾਜ ਤੋਂ ਬਾਅਦ ਪਾਕਿਸਤਾਨ ਤੇ ਇੰਡੀਆ ਦੀ ਆਪਸ ਦੇ ਵਿੱਚ ਪਾਰਟੀਸ਼ਨ ਹੋ ਜਾਵੇਗੀ। ਉਸ ਤੋਂ ਬਾਅਦ ਇੰਦਰਾ ਦਾ ਰਾਜ ਆਵੇਗਾ, ਉਹ ਵੀ ਇਹਦੇ ਵਿੱਚ ਲਿਖਿਆ ਹੋਇਆ ਸੀਗਾ। ਇੱਕ ਬੰਗਲਾਦੇਸ਼ ਨਾਮ ਦਾ ਦੇਸ਼ ਬਣੇਗਾ, ਉਹ ਵੀ ਇਹਦੇ ਵਿੱਚ ਲਿਖਿਆ ਹੋਇਆ ਸੀ। ਇਹਦੇ ਵਿੱਚ ਇਹ ਵੀ ਲਿਖਿਆ ਹੋਇਆ ਸੀਗਾ ਕਿ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਛ ਸਿੱਖ ਦਾ ਰਾਜ ਆਵੇਗਾ, ਮਤਲਬ ਕਿ ਉਹ ਸਿੱਖਾਂ ਦਾ ਰਾਜ ਆਵੇਗਾ ਜਿਹੜੇ ਕਿ ਪੈਸੇ ਨੂੰ ਬਹੁਤ ਸਾਰਾ ਚਾਹੁੰਦੇ ਹੋਣ, ਨਸ਼ੇ ਨੂੰ ਬਹੁਤ ਚਾਹੁੰਦੇ ਹੋਣ, ਮਤਲਬ ਕਿ ਵੀ ਆਪਣੇ ਜਿਹੜੇ ਮੇਨ ਫੋਕਸ ਟਾਰਗੇਟ ਤੋਂ ਭਟਕੇ ਹੋਏ ਸਿੱਖ ਹੋਣਗੇ। ਕਈ ਲੋਕ ਕਹਿ ਰਹੇ ਨੇ ਕਿ ਇਹ ਸੁਖਬੀਰ ਬਾਦਲ ਦੇ ਰਾਜ ਦੇ ਨਾਮ ਜੋੜਿਆ ਜਾਂਦਾ ਗਾ ਕਿ ਉਸ ਟਾਈਮ ਦੇ ਵਿੱਚ ਉਹ ਪੈਸਾ ਜੋੜ ਰਿਹਾ ਸੀਗਾ ਤੇ ਆਪਣਾ ਵੀ ਨਸ਼ੇ ਦੀ ਤਸਕਰੀ ਉਸ ਟਾਈਮ ਹੋ ਰਹੀ ਸੀ, ਪਰ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ। ਲੋਕਾਂ ਦਾ ਇਹ ਕਹਿਣਾ ਹੈਗਾ, ਕਮੈਂਟਾਂ ਦੇ ਵਿੱਚ ਆ ਕੇ ਲੋਕ ਇਹ ਚੀਜ਼ ਕਹਿ ਰਹੇ। ਤੇ ਇਹਦੇ ਵਿੱਚ ਇਹ ਵੀ ਲਿਖਿਆ ਹੋਇਆ ਹੈਗਾ ਕਿ ਇੰਡੀਆ ਤੇ ਪਾਕਿਸਤਾਨ ਦਾ ਬਹੁਤ ਵੱਡਾ ਯੁੱਧ ਹੋਵੇਗਾ, ਜਿਹਦੇ ਵਿੱਚ ਬਹੁਤ ਸਾਰੇ ਦੇਸ਼ ਆਪਸ ਦੇ ਵਿੱਚ ਭਿੜਨਗੇ, ਮਤਲਬ ਕੋਈ ਇੰਡੀਆ ਦੇ ਨਾਲ ਹੋਊਗਾ, ਕੋਈ ਪਾਕਿਸਤਾਨ ਦੇ ਨਾਲ ਹੋਊਗਾ, ਤੇ ਪਰ ਪਾਕਿਸਤਾਨ ਦਾ ਜਿਹੜਾ ਨਾਮੋ ਨਿਸ਼ਾਨ ਮਿਟ ਜਾਵੇਗਾ ਪੂਰੀ ਦੁਨੀਆ ਦੇ ਮੈਪ ਤੋਂ, ਮਤਲਬ ਪੂਰੀ ਦੁਨੀਆ ਦੇ ਮੈਪ ਤੋਂ। ਉਹਦਾ ਕਹਿਣ ਦਾ ਮਤਲਬ ਇਹ ਹੈ ਕਿ ਪਾਕਿਸਤਾਨ ਇੰਡੀਆ ਦੇ ਵਿੱਚ ਹੀ ਰਲ ਜਾਵੇਗਾ ਦੁਬਾਰਾ, ਪਾਕਿਸਤਾਨ ਦਾ ਨਾਮੋ ਨਿਸ਼ਾਨ ਖਤਮ ਹੋ ਜਾਵੇਗਾ ਨਾਮ ਦਾ, ਉਹ ਇੰਡੀਆ ਸਾਰੇ ਪਾਕਿਸਤਾਨ ਨੂੰ ਕੰਟਰੋਲ ਕਰ ਲੂਗੀ। ਪਰ ਉਸ ਤੋਂ ਬਾਅਦ ਦਿੱਲੀ ਦੇ ਤਖਤ ਤੇ ਬੈਠੇਗਾ ਖਾਲਸਾ ਰਾਜ, ਮਤਲਬ ਖਾਲਸਾ ਦਾ ਰਾਜ ਆਵੇਗਾ। ਜਦੋਂ ਇਹ ਸਾਰੀ ਜੰਗ, ਜਿਹੜੇ ਹਿਸਾਬ ਨਾਲ ਹੁਣ ਜੰਗ ਦੇ ਹਾਲਾਤ ਚੱਲ ਰਹੇ ਨੇ, ਕਦੇ ਡਰੋਨ ਉਧਰੋਂ ਆ ਜਾਂਦੇ ਨੇ ਕਿ ਤੇ ਆਪਣੀਆਂ ਐਂਟੀ ਮਿਸਾਈਲਾਂ ਨੇ ਜਿਹੜੀਆਂ ਉਹਨੂੰ ਡਿਟੈਕਟ ਕਰਦੀਆਂ ਨੇ ਤੇ ਇੰਟਰਸੈਪਟ ਕਰਦੀਆਂ ਨੇਗੀਆਂ। ਹੁਣ ਜਿਹੜੀ ਵਾਰ ਚੱਲ ਰਹੀ ਹੈ ਕਿ ਇੰਡੀਆ ਸਿਰਫ ਉਹਨੂੰ ਇੰਟਰਸੈਪਟ ਕਰ ਰਹੀ ਹੈਗੀ, ਮਤਲਬ ਕਿ ਪਹਿਲ ਨਹੀਂ ਕਰ ਰਹੀ ਆਪਾਂ ਕਹਿ ਦਈਏ ਕਿ, ਕਿਉਂਕਿ ਇੰਡੀਆ ਦਾ ਸ਼ੁਰੂਆਤ ਤੋਂ ਰਿਹਾ ਹੈਗਾ ਕਿ ਅਸੀਂ ਪਹਿਲ ਨਹੀਂ ਕਰਦੇ ਹੈਗੇ। ਇਸ ਦੇ ਬਾਵਜੂਦ ਵੀ ਅਸੀਂ ਚਾਹੁੰਦੇ ਹਾਂ ਕਿ ਜੰਗ ਨਾ ਹੋਵੇ।